ਮੈਂ ਅੱਜ ਇੱਥੇ ਪਿੰਡ 'ਚ ਫੈਮਿਲੀ ਨੂੰ ਮਿਲਣ ਆਇਆ।
ਯੁਗਰਾਜ ਸਿੰਘ।
ਜੁਗਰਾਜ ਦੀ ਬੜੀ ਅਨਫੋਰਚੂਨੇਟ ਡੈਥ ਹੋਈ ਆ ਸੈਨ ਫਰਾਂਸਿਸਕੋ, ਕੈਲੀਫੋਰਨੀਆ ਏਰੀਆ 'ਚ ਐਕਸੀਡੈਂਟ 'ਚ। ਤੇ ਇਹ ਇੱਕ ਫੈਮਿਲੀ ਆ ਜਿਹਦੇ 'ਚ ਐਕਸ ਸਰਵਿਸਮੈਨ ਨੇ, ਬੜੇ ਡਿਸਟਿੰਗੁਇਸ਼ਡ। ਇਹ ਦੋਵੇਂ ਸਾਡੇ ਵੀਰ ਇੱਥੋਂ ਭਾਰਤ ਸੈਨਾ ਦੀ ਸੇਵਾ ਕਰਕੇ ਤੇ ਇਹ ਟ੍ਰੈਜਡੀ ਇਸ ਫੈਮਿਲੀ ਨੂੰ ਸਟ੍ਰਾਈਕ ਕੀਤੀ ਆ। ਇਸ ਤਰ੍ਹਾਂ ਸਾਡੇ ਏਰੀਆ 'ਚ ਕਈ ਹੋਰ ਕੇਸਿਸ ਆਉਂਦੇ ਨੇ ਜਿੱਥੇ ਬੱਚੇ ਆਪਣੇ ਮਾਪਿਆਂ ਨੂੰ ਫੋਰਸ ਕਰਕੇ ਕਈ ਲੱਖਾਂ ਰੁਪਈਏ ਲਗਾ ਕੇ ਬਾਹਰ ਜਾਂਦੇ ਨੇ ਤੇ ਇਹ ਵਾਪਸ। ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਇਹ ਖਬਰ ਸੁਣੀ ਤੇ ਮੇਰੀ ਸੂਬੇਦਾਰ ਜੀ ਹੁਣਾਂ ਨਾਲ ਗੱਲ ਹੋਈ ਤੇ ਉੱਥੇ ਸਾਡਾ ਜਿਹੜਾ ਕੌਂਸਲੇਟ ਆ, ਉਹਨੂੰ ਅਸੀਂ ਰਿਕੁਐਸਟ ਕੀਤੀ ਆ। ਮੈਂ ਕੌਂਸਲ ਜਨਰਲ ਨਾਲ ਵੀ ਗੱਲ ਕੀਤੀ ਆ, ਡਿਪਟੀ ਕੌਂਸਲ ਜਨਰਲ ਨਾਲ ਵੀ ਕੀਤੀ ਆ, ਉਹ ਇਹਨਾਂ ਨਾਲ ਵੀ ਇਨ ਟੱਚ ਹੈਗੇ ਆ, ਉੱਥੋਂ ਦੀ ਅਥਾਰਟੀਜ਼ ਨਾਲ ਵੀ ਆ, ਕਿਉਂਕਿ ਇਸ ਵੇਲੇ ਹਾਲੇ ਬਾਡੀ US authorities ਕੋਲ ਹੈਗੀ ਆ। ਅੱਜ ਉੱਥੇ ਸੋਮਵਾਰ ਹੋਇਆ ਤੇ ਉਹਦੇ ਇਨਕੁਐਸਟ ਵਗੈਰਾ ਜਿਹੜੀ ਫਾਰਮੈਲਿਟੀਜ਼ ਨੇ, ਡੈਥ ਸਰਟੀਫਿਕੇਟ, ਉਹਦੇ ਬਾਅਦ ਮੈਂ ਕੌਂਸਲ ਜਨਰਲ ਸਾਹਿਬ ਨੂੰ ਰਿਕੁਐਸਟ ਕੀਤੀ ਆ ਤੇ ਉੱਥੇ ਸਾਡਾ ਭਾਈਚਾਰਾ ਵੀ ਮਦਦ ਕਰ ਰਿਹਾ, ਕਿਉਂਕਿ ਫੈਮਿਲੀ ਨੂੰ ਪਰੇਸ਼ਾਨੀਆਂ ਨੇ ਤੇ ਉਹ ਬਾਡੀ ਇੱਥੇ ਪਹੁੰਚਾਉਣ 'ਚ ਮਦਦ ਕਰਨ। ਕੌਂਸਲ ਜਨਰਲ ਸਾਹਿਬ ਨੇ ਪ੍ਰੋਮਿਸ ਕੀਤਾ ਆ ਤੇ ਉਹ ਪੂਰੀ ਐਫਰਟ ਕਰਨਗੇ ਕਿ ਇੱਥੇ ਬਾਡੀ ਆ ਜਾਵੇ। ਦੂਸਰੀ ਗੱਲ ਸਾਡੇ ਬੱਚਿਆਂ ਦੀ ਆ। ਦੇਖੋ, ਮੈਂ ਬਾਰ-ਬਾਰ ਇਹੋ ਹੀ ਕਹਿ ਰਿਹਾ ਕਿ ਸਾਨੂੰ ਡਿਵੈਲਪਮੈਂਟ ਵੱਲ ਸੋਚਣ ਦੀ ਲੋੜ ਹੈ ਔਰ ਖਾਸ ਤੌਰ ਤੇ ਵਿੱਦਿਆ ਵੱਲ। ਇਹ ਜਿਹੜੀ ਐਜੂਕੇਸ਼ਨ ਇੱਥੇ ਸਾਡੇ ਬੱਚਿਆਂ ਨੂੰ ਮਿਲਦੀ ਆ, ਉਹਨਾਂ ਦੀਆਂ ਇਕੁਇਵਲੈਂਟ ਜੌਬਸ ਨਹੀਂ ਉੱਥੇ ਮਿਲਦੀਆਂ, ਕਿਉਂਕਿ ਤਰੀਕੇ ਜਾਣ ਦੇ ਗਲਤ ਹੁੰਦੇ ਨੇ। ਤੇ ਸਾਡੇ ਇੱਥੇ ਵੀ ਐਜੂਕੇਸ਼ਨ ਜਿਹੜੀ ਆ, ਉਹ ਡਿਗਰੀ ਓਰੀਐਂਟਡ ਹੈ। ਮੈਂ ਬਾਰ-ਬਾਰ ਇਹੋ ਹੀ ਕਹਿੰਦਾ ਕਿ ਸਕਿੱਲ ਓਰੀਐਂਟਡ ਚਾਹੀਦੀ ਆ। ਜਿਹੜੀ ਸਾਡੀ ਨਵੀਂ ਐਜੂਕੇਸ਼ਨ ਪਾਲਿਸੀ ਆ, ਉਹਦੇ 'ਚ ਸਕਿੱਲ ਓਰੀਐਂਟਡ ਕਿ ਬਈ ਬੱਚੇ 'ਚ ਹੁਨਰ ਹੋਵੇ। ਜਦੋਂ ਹੁਨਰ ਹੋਏਗਾ, ਪਹਿਲੀ ਗੱਲ ਉਹਨੂੰ ਨੌਕਰੀਆਂ ਇੱਥੇ ਮਿਲਣਗੀਆਂ, ਫਿਰ ਬਾਕੀ ਭਾਰਤ 'ਚ ਮਿਲਣਗੀਆਂ, ਤੇ ਅਗਰ ਬਾਹਰ ਜਾਂਦਾ ਵੀ ਆ ਤਾਂ ਉਹ ਟੈਲੈਂਟ ਲੈ ਕੇ ਜਾਂਦਾ ਆ ਤੇ ਉੱਥੇ ਉਹਦੀ ਇਨਕਮ ਵੀ ਕਈ ਗੁਣਾ ਵਧੇਗੀ ਤੇ ਅਗਾਂਹ ਇੱਥੇ ਪਰਿਵਾਰਾਂ ਨੂੰ ਵੀ ਉਹਦਾ ਬੈਨੀਫਿਟ ਹੁੰਦਾ ਆ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਸਾਡੇ ਪਿੰਡਾਂ ਦੀ ਇਕੋਨਮੀ ਆ, ਐਗਰੀਕਲਚਰ ਹੈ, ਸਾਡੇ ਇੱਥੇ ਕਿਸਾਨ ਨੇ। ਮੈਂ ਬਾਰ-ਬਾਰ ਇਹੋ ਹੀ ਕਹਿੰਦਾ ਕਿ ਕਿਸਾਨਾਂ ਦੀਆਂ ਆਬਜੈਕਟਿਵ ਕੀ ਆ? ਆਬਜੈਕਟਿਵ ਹੈਗਾ ਕਿ ਕਿਸਾਨਾਂ ਦੀਆਂ ਇਨਕਮਾਂ ਵਧਣ, ਉਹ ਇੰਡਸਟਰੀ ਵਧਾਵੇ, ਕੋਆਪਰੇਟਿਵ ਵਧਾਵੇ ਜਾਂ ਯੂਨੀਅਨ ਵਧਾਵੇ, ਇਹ ਫਰਜ਼ ਬਣਦਾ ਸਭ ਦਾ।
ਔਰ ਹੋ ਕੀ ਰਿਹਾ ਆ, ਸਾਡੇ ਇੱਥੇ ਅੰਮ੍ਰਿਤਸਰ ਦੀ ਕਾਰਗੋ ਫੈਸਿਲਿਟੀ 20% ਚੱਲ ਰਹੀ ਆ। ਮੈਂ ਨਹੀਂ ਕਦੀ ਸੁਣਿਆ ਕਿਸਾਨਾਂ ਨੂੰ ਇਹ ਇਸ਼ੂ ਰੇਜ਼ ਕਰਨ। ਸਾਡੇ ਇੱਥੇ ਮਟਰ ਹੁੰਦੇ, ਸਾਡੇ ਇੱਥੇ ਟਮਾਟਰ ਹੁੰਦੇ ਆ, ਸਾਡੇ ਇੱਥੇ ਮਿਰਚਾਂ ਹੁੰਦੀਆਂ ਨੇ, ਕੋਈ ਸਬਜ਼ੀ ਦਾ ਨਾਂ ਲਓ ਇੱਥੇ ਹੁੰਦੀ ਆ। ਤੁਸੀਂ ਇਕੱਲੇ ਮਟਰਾਂ ਦੀ ਕੀਮਤਾਂ ਦੇਖ ਲਓ, ਰਾਜਸਥਾਨ 'ਚ ਕੀ ਨੇ, ਆਪਣੇ ਅਜਨਾਲੇ 'ਚ ਕੀ ਨੇ ਅਤੇ ਦੁਬਈ 'ਚ ਕੀ ਨੇ, ਕਮ ਸੇ ਕਮ 15-20 ਗੁਣਾ ਜ਼ਿਆਦਾ ਕੀਮਤਾਂ ਨੇ। ਅਤੇ ਇਹ ਤਾਂ ਸਾਹਮਣੇ ਦਿਸਦੀ ਆ ਚੀਜ਼। ਹੁਣ ਇਹਦੇ 'ਤੇ ਤਾਂ ਗੱਲ ਨਹੀਂ ਕਰਦੇ ਅਤੇ ਨੁਕਸਾਨ ਕਿਹਨਾਂ ਦਾ ਹੁੰਦਾ? ਸਾਡੇ ਕਿਸਾਨਾਂ ਦੇ ਪਰਿਵਾਰਾਂ ਦਾ। ਉਸ ਤਰ੍ਹਾਂ ਹੀ ਜਿਹੜੇ ਆਪਾਂ ਵੇਸਟ ਪ੍ਰੋਡਕਟ ਕਹਿੰਦੇ ਹਾਂ, ਪਰਾਲੀ, ਉਹ ਪਰਾਲੀ ਦੀ ਇੰਨੀ ਟੈਕਨੋਲੋਜੀ ਵੱਧ ਗਈ ਆ ਕਿ ਜਲਾਉਣ ਦੀ ਲੋੜ ਹੀ ਨਹੀਂ ਆ। ਉਹਦੇ ਬਾਰੇ ਕਦੀ ਕਿਸੇ ਨੇ ਗੱਲ ਕੀਤੀ? ਇੱਥੇ ਐਜੀਟੇਸ਼ਨ ਹੋਇਆ ਕਿ ਇੱਥੇ ਕਿਉਂ ਨਹੀਂ ਲੱਗਦੀ? ਫੈਕਟਰੀਆਂ ਜਿਹੜੀਆਂ ਉਹਨੂੰ ਏਵੀਏਸ਼ਨ ਫਿਊਲ 'ਚ ਜਾਂ ਬਾਇਓਗੈਸ 'ਚ ਬਣਾਉਂਦੀਆਂ, ਉਹਦੇ ਬਾਰੇ ਵੀ ਤਾਂ ਹੋਣਾ ਚਾਹੀਦਾ ਨਾ। ਸੋ ਇਸ ਕਰਕੇ ਦੇਖੋ, ਅੱਜ ਦੁੱਖ ਦਾ ਇੱਥੇ ਮਾਹੌਲ ਹੈ ਅਤੇ ਮੈਂ ਜ਼ਿਆਦਾ ਗੱਲ ਨਹੀਂ ਕਹਿਣਾ ਚਾਹੁੰਦਾ, ਲੇਕਿਨ ਕਸ਼ਟ ਕਿਹਨੂੰ ਹੁੰਦਾ? ਸਾਡੀਆਂ ਮਾਵਾਂ ਅਤੇ ਭੈਣਾਂ ਨੂੰ ਸਭ ਤੋਂ ਜ਼ਿਆਦਾ। ਇਹ ਤਾਂ ਮੇਰੇ ਭਰਾ ਫੇਰ ਵੀ ਫੇਸ ਕਰ ਲੈਣਗੇ ਕਿਉਂਕਿ ਫੌਜ 'ਚ ਰਹੇ ਨੇ, ਬਟ ਉਹ ਮਾਂ ਨੂੰ ਕੌਣ ਸਮਝਾਵੇ? ਲੱਖਾਂ ਹੀ ਰੁਪਈਏ ਬਰਬਾਦ ਹੋ ਗਏ। ਮੈਂ ਇਹੋ ਹੀ ਕਹਾਂਗਾ, ਮੈਂ ਪਹਿਲਾਂ ਵੀ ਕਿਹਾ, ਪਿਛਲੇ 5 ਸਾਲ ਤੋਂ ਜਦੋਂ ਮੈਂ ਆ ਰਿਹਾ ਇੱਥੇ ਦਰਬਾਰ ਸਾਹਿਬ, ਮਤਲਬ ਜਦੋਂ ਦਾ ਮੀਡੀਆ ਮੈਨੂੰ ਦੇਖ ਰਿਹਾ, ਆਉਂਦਾ ਤਾਂ ਮੈਂ ਹਰ ਸਾਲ ਹੀ ਆ, ਹਰ ਵਾਰੀ ਮੈਂ ਐਜੂਕੇਸ਼ਨ ਦੀ ਗੱਲ ਕਰਦਾ ਹਾਂ ਕਿ ਸਾਡੇ ਬੱਚਿਆਂ ਨੂੰ ਸਕਿੱਲ ਓਰੀਐਂਟਡ ਐਜੂਕੇਸ਼ਨ ਦਿਓ। ਇਹ ਟਾਈਮ ਆ ਗਿਆ ਇੱਥੋਂ ਦੇ ਪੋਲੀਟੀਸ਼ੀਅਨਸ ਨੂੰ ਅਤੇ ਇੱਥੋਂ ਦੀ ਸਰਕਾਰ ਨੂੰ ਉਹਦੇ ਵੱਲ ਦੇਖਣ ਦਾ। ਮੈਂ